ਵੱਡੀ ਗੱਡੀ ਬਾਹਰ ਤਾਂ ਸਪਲੈਂਡਰ ਮੋਟਰਸਾਈਕਲ ਲੱਗਾ ਵਾ, ਗੱਡੀ ਤੇ ਮੈਨੂੰ ਕਿਤੇ ਲੱਭੀ ਨਹੀਂ। ਮੈਨੂੰ ਹੁਣ ਸੁਪਨਾ ਥੋੜ੍ਹਾ ਨਾ ਆਉਣਾ ਵੀ ਤੁਸੀਂ ਆਏ ਜੇ।
ਵੇ ਜਿਹੜੀ ਤੂੰ ਗੱਡੀ ਲੈ ਕੇ ਦਿੱਤੀ ਸੀ ਨਾ ਮੈਨੂੰ, ਉਹ ਗੱਡੀ 'ਚ ਆਈ ਆ ਮੈਂ। ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ? ਸਾਰੇ ਜਣੇ ਇੰਨਾ ਰੌਲਾ ਪਾਉਣ ਡੇ, ਤੈਨੂੰ ਆਵਾਜ਼ ਨਹੀਂ ਸੁਣੀ ਕਿ ਕੌਣ ਆਇਆ ਕੌਣ?
ਫੋਨ ਲਿਆਂਦਾ ਵਾ ਕਿ ਕਿੰਨੀ ਵਾਰੀ ਤੇਰੀ ਭਾਬੀ ਨੂੰ ਕਿਹਾ ਸੀ ਕਿ ਸੰਦੀਪ ਨਾਲ ਗੱਲ ਕਰਵਾ, ਮੇਰੀ ਇੱਕ ਵਾਰ ਤੇਰੇ ਨਾਲ ਗੱਲ ਨਹੀਂ ਕਰਵਾਈ। ਸਗੋਂ ਨਾ ਮੈਂ ਤੇਰੇ ਪਿਓ ਨਾਲ।
ਛੇਤੀ ਵਿੱਚ ਨਾ ਪਰਸ ਉੱਥੇ ਹੀ ਰਹਿ ਗਿਆ। ਉਹ ਤੇ ਇੱਥੇ ਆ ਕੇ ਮੈਂ ਵੇਖਿਆ ਕਿ ਮੇਰੇ ਕੋਲ ਤੇ ਪਰਸ ਹੀ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਡੇ ਕੋਲ ਫੋਨ ਵੈਸੇ ਮੰਗਣਾ ਸੀ ਕਿ ਮੰਮੀ ਮੈਨੂੰ ਫੋਨ ਲੈ ਦਿਓ। ਸਭ ਠੀਕ ਠਾਕ ਹੀ ਆ ਉੱਥੇ। ਮੰਮੀ ਨੂੰ ਨਾ ਮੈਂ ਭਾਰਾ ਸੂਟ ਪ੍ਰੈਸ ਕਰਕੇ ਦਿੱਤਾ ਸੀ ਤੇ ਉਹ ਕਹਿਣ ਡੇ ਸੀ ਮੈਨੂੰ ਨਾ ਚੁੱਭਦਾ ਵੇ ਸੂਟ।
ਤੇ ਘਰ ਕੋਈ ਨਹੀਂ ਹੈ।
ਚਲੋ ਵੇਖ ਲਓ ਭਾਜੀ, ਕੋਈ ਨੀ, ਮੈਂ ਮਾਰਨਾ ਆਵਾਜ਼।
ਮਾਰਿਓ ਆਵਾਜ਼ ਮਾਰੀ, ਚੱਲੀਏ ਫਿਰ ਹੁਣ।
ਕੋਈ ਨੀ।
ਉਦਾਂ
ਜੀ ਘਰ ਬਾਰ ਤੇ ਬਹੁਤ ਵਧੀਆ ਬਣਿਆ ਵਾ ਤੇ ਟੱਬਰ ਵੀ ਚੰਗਾ ਵਾ, ਮੰਮੀ ਦਾ ਸੁਭਾਅ ਵੀ ਚੰਗਾ ਵਾ ਤੇ ਇਹਨਾਂ ਦਾ ਵੀ। ਤਿੰਨ ਤੇ ਜੀ ਆਪਾਂ।
ਉਹ ਚੱਲ ਵਧੀਆ ਵਾ ਸੰਦੀਪ, ਘਰ ਬਾਰ ਬਣਿਆ ਵਾ ਨਾ, ਤੇ ਮੁੰਡਾ ਵੀ ਕਹਿਣ ਡਿਆ ਮੈਂ ਠੇਕੇ ਠੂਕੇ ਤੇ ਪੈਲੀ।
ਚਲੋ ਠੀਕ ਆ, ਮੈਂ ਕੰਮ ਕੁਮ ਵੇਖ ਲਾਂ ਕੋਈ। ਠੀਕ।
ਮੈਂ
ਪੁੱਤ ਬੈਠੋ, ਮੈਂ ਪਾਣੀ ਲਿਆਵਾਂ ਤੁਹਾਡੇ ਲਈ।
ਮੰਮੀ ਮੈਂ ਨਹੀਂ ਪੀਣਾ ਪਾਣੀ।
ਕਿਉਂ? ਕੋਈ ਨੀ, ਮੈਂ ਲਿਆਉਂਦੀ ਹਾਂ।
ਬਹਿ ਜਾ, ਪਾਣੀ ਪੀਣਾ, ਕੋਈ ਗੱਲ ਨਹੀਂ।
ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਮੇਰੀ।
ਸੰਦੀਪ, ਕੀ ਹੋਇਆ ਤੈਨੂੰ?
ਹੋਣਾ ਕੀ ਆ, ਮੇਰੇ ਘਰ ਦੇ ਮੈਨੂੰ ਪੁੱਛਦੇ ਸੀ ਕਿ ਤੁਹਾਡੇ ਕੋਲ ਗੱਡੀ ਵੀ ਨਹੀਂ ਹੈਗੀ, ਮੈਂ ਉਹਨਾਂ ਨੂੰ ਕੀ ਜਵਾਬ ਦਿੰਦੀ? ਮੇਰੀ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਆ। ਅੱਜ ਤੇ ਮੈਂ ਚੱਲ ਗਈ ਆ ਨਾ ਮੋਟਰਸਾਈਕਲ ਤੇ, ਅੱਜ ਤੋਂ ਬਾਅਦ ਨੀ ਮੈਂ ਮੋਟਰਸਾਈਕਲ ਤੇ ਜਾਣਾ ਹੈਗਾ। ਤੁਹਾਨੂੰ ਕੋਈ ਨਹੀਂ ਗੱਡੀ ਦਿੰਦਾ? ਕਿਸੇ ਨਾਲ ਮਿਲ ਵਰਤ ਨਹੀਂ ਹੈਗਾ ਤੁਹਾਡਾ?
ਸੰਦੀਪ, ਕੀ ਹੋਇਆ ਤੈਨੂੰ? ਚੰਗੀ ਭਲੀ ਉੱਥੋਂ ਆਈ ਆ ਤੂੰ, ਮੋਟਰਸਾਈਕਲ ਤੇ ਵੀ ਗਏ ਸੀ ਨਾ ਆਪਾਂ। ਹੁਣ ਮੈਂ ਗੱਡੀ ਕਿਹਦੀ ਮੰਗ ਲਾਂ? ਅਸੀਂ ਨਹੀਂ ਕਦੀ ਕਿਸੇ ਕੋਈ ਚੀਜ਼ ਮੰਗੀ, ਠੀਕ ਹੈ ਨਾ? ਨਾਲੇ ਇੰਨੇ ਸਾਰੇ ਵਧੀਆ ਉੱਥੇ ਮਿਲਣ ਦੇ ਸੀ, ਤੈਨੂੰ ਕੀ ਹੋ ਗਿਆ ਵਾ?
ਮੰਗਣੀ ਤੁਸੀਂ ਕੀ ਆ, ਤੁਹਾਨੂੰ ਕੋਈ ਦਿੰਦਾ ਹੀ ਨਹੀਂ ਹੋਣਾ ਗੱਡੀ।
ਉਹ ਸੰਦੀਪ, ਨਾ ਮੈਂ ਮੰਗਣੀ ਆ, ਠੀਕ ਹੈ ਨਾ, ਤੇ ਨਾ ਮੈਨੂੰ ਲੋੜ ਵਾ, ਠੀਕ ਹੈ ਨਾ? ਮੋਟਰਸਾਈਕਲ ਹੈਗਾ ਨਾ ਆਪਣਾ, ਇੱਥੇ ਜਾਣਾ ਕਰਨਾ ਆਪਾਂ।
ਹਜੇ ਮੈਂ ਉਹਨਾਂ ਨੂੰ ਕੁਝ ਨਹੀਂ ਦੱਸਿਆ ਕਿ ਮੇਰਾ ਘਰ ਬਾਹਰ ਕਿਦਾਂ ਦਾ ਵਾ।
ਯਾਰ, ਉਹਨਾਂ ਨੂੰ ਸਭ ਕੁਝ ਪਤਾ ਵਾ, ਅਸੀਂ ਝੂਠ ਕੀ ਬੋਲਿਆ ਸੀ?
ਕਿਸੇ ਨੂੰ ਨਹੀਂ ਪਤਾ ਹੈਗਾ, ਵਿਚੋਲਿਆਂ ਨੇ ਸਾਨੂੰ ਝੂਠ ਬੋਲਿਆ ਸੀ, ਝੂਠ ਬੋਲ ਕੇ ਵਿਆਹ ਕੀਤਾ ਵਿਚੋਲਿਆਂ ਨੇ।
ਉਹਨਾਂ ਗੱਲ ਝੂਠ ਬੋਲਣਾ ਸੀ? ਉਹਨਾਂ ਨੂੰ ਸਭ ਕੁਝ ਦੱਸਿਆ ਵਾ, ਅਸੀਂ ਸਭ ਕੁਝ ਦੱਸਤਾ ਵਾ ਅੱਗੇ, ਜਿੰਨੇ ਜੋਗੇ ਆਪਾਂ ਹੈਗੇ ਆ।
ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਠੀਕ ਆ ਨਾ? ਨਾ ਘਰ ਬਾਰੇ ਦੱਸਿਆ ਸੀ ਤੇ ਨਾ ਤੁਹਾਡੇ ਬਾਰੇ ਦੱਸਿਆ ਸੀ। ਉਹ ਤੇ ਇੱਥੇ ਆ ਕੇ ਪਤਾ ਲੱਗਾ ਮੈਨੂੰ।
ਤੇ ਘਰ ਹੈਗਾ ਹੀ ਆ, ਹੋਰ ਕੀ ਨਹੀਂ ਇੱਥੇ? ਸਭ ਕੁਝ ਮਿਲ ਜਾਣਾ ਖਾਣ ਪੀਣ ਨੂੰ।
ਖਾਣ ਪੀਣ ਨੂੰ ਮਿਲਣ ਡਿਆ।
ਅਗਲੇ ਦਿਨ ਕੱਪੜੇ ਲੈਣ ਚਲ ਗਏ, ਤੈਨੂੰ ਮਿਲੇ ਕਿ ਨਹੀਂ ਮਿਲੇ?
ਕੀ ਪਤਾ ਹੁਣ ਕਿਹਦੇ ਕੋਲ ਪੈਸੇ ਮੰਗੇ ਤੇ ਫੇਰ ਕੱਪੜੇ ਲਿਆ ਕੇ ਦਿੱਤੇ ਤੁਸੀਂ।
ਭਾਵੇਂ ਜਿੱਥੋਂ ਮਰਜ਼ੀ ਲੈ ਕੇ ਦਿੱਤੇ ਹੁਣ, ਠੀਕ ਹੈ ਨਾ? ਤੈਨੂੰ ਚੀਜ਼ ਮਿਲ ਗਈ ਹੈ ਨਾ। ਤੂੰ ਇਦਾਂ ਕਰਨੀ, ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਮੇਰੀ।
ਜੇ ਏਡੀ ਗੱਲ ਸੀ ਨਾ, ਤਾਂ ਆਪਣੇ ਘਰਦਿਆਂ ਨੂੰ ਦੱਸ ਦੇਣਾ ਸੀ ਕਿ ਉੱਥੇ ਵਿਆਹ ਕਰਦੇ ਜਿੱਥੇ ਗੱਡੀ ਹੁੰਦੀ।
ਇਹੋ ਤੇ ਗਲਤੀ ਹੋ ਗਈ ਆ। ਉਹੋ ਜਿਹੀ ਮੇਰੀ ਭਰਜਾਈ ਸੀ ਜਿਹਨੇ ਫਟਾਫਟ ਰਿਸ਼ਤਾ ਕਰ ਦਿੱਤਾ, ਉਹਨੇ ਪਤਾ ਨਹੀਂ ਕਾਹਦਾ ਵੈਰ ਕੱਢਿਆ ਵਾ, ਉਹੋ ਜਿਹੇ ਇਹ ਟੱਕਰ ਗਏ ਮੈਨੂੰ। ਉੱਥੇ ਕਿੰਨੀ ਬੇਇੱਜ਼ਤੀ ਹੋਣ ਡਈ ਸੀ। ਨਾ ਮੈਂ ਮੰਮੀ ਨੂੰ ਦੱਸਣ ਜੋਗੀ ਕਿ ਮੰਮੀ ਘਰ ਬਾਹਰ ਮੇਰਾ ਇਦਾਂ ਦਾ ਵਾ, ਜਿੱਦਣ ਉਹ ਲੈਣ ਆਉਣਗੇ ਉਦਣ ਨਾ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੀ ਕੁੜੀ ਨੇ ਮੈਨੂੰ ਝੂਠ ਬੋਲਿਆ ਵਾ।
ਬਾਹਰ ਨੂੰ ਬਾਅਦ ਚ ਜਾਏ, ਪਹਿਲਾਂ ਮੇਰੀ ਗੱਲ ਸੁਣੋ।
ਕੰਮ ਆ ਕੋਈ ਇਹ ਮੁੱਕਦੇ ਨਹੀਂ ਆ। ਹਾਂ।
ਮੇਰੀ ਸੁਣੋ ਗੱਲ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸੋ।
ਸੰਦੀਪ ਹੁਣੀ ਫੇਰਾ ਪਾਉਣ ਆਏ ਸੀਗੇ, ਤਿੰਨ ਜਣੇ ਆਏ ਤੇ ਮੋਟਰਸਾਈਕਲ ਤੇ ਹੀ ਆਏ ਆ। ਗੱਡੀ ਦੇ ਕੋਲ ਹੁੰਦੀ ਆ ਨਾ, ਚੱਲ ਜੇ ਆਪਣੀ ਨੂੰ ਕੋਈ ਅਬੀ ਨਵੀ ਹੋ ਗਈ, ਸੰਦੀਪ ਕਹਿਣ ਡਈ ਸੀ ਖਰਾਬ ਹੋ ਗਈ ਆ, ਤੇ ਆਂਢ ਗੁਆਂਢ ਦੀ ਬੰਦਾ ਗੱਡੀ ਲੈ ਆਉਂਦਾ। ਅੱਜ ਕੱਲ ਕਿਹੜਾ ਘਰ ਵਾ ਜਿੱਥੇ ਗੱਡੀ ਨੀ ਗੀ ਹੈਗੀ? ਮੈਨੂੰ ਤੇ ਨਾ ਹੋਰ ਤਰ੍ਹਾਂ ਜਿਹਾ ਲੱਗਾ, ਸੱਸ ਵੀ ਉਹਦੀ ਚੁੱਪ ਚੁੱਪ ਹੀ।
ਉਹ ਮੇਰੀ ਗੱਲ ਸੁਣ, ਇੱਥੇ ਨਵੀਂ ਚੀਜ਼ ਏਜੰਸੀ ਚੋਂ ਲੈ ਗਈ ਨਾ, ਉਹ ਵੀ ਖਰਾਬ ਹੋ ਜਾਂਦੀ ਹੁੰਦੀ ਆ। ਤੇ ਚੱਲ ਕੋਈ ਗੱਲ ਨਹੀਂ, ਜੇ ਖਰਾਬ ਹੋ ਗਈ ਆ ਤੇ ਕੋਈ ਗੱਲ ਨਹੀਂ, ਆਪਣੇ ਮੋਟਰਸਾਈਕਲ ਤੇ ਹੋ ਗਏ ਆ, ਫੇਰਾ ਪਾ ਗਏ ਆ, ਜਿੱਦਾਂ ਮਰਜ਼ੀ ਆਏ ਆ, ਟਾਈਮ ਤੇ ਭੁਗਤਾਇਆ ਨਾ ਉਹਨਾਂ ਨੇ। ਤੇ ਬਾਕੀ ਆਂਢ ਗੁਆਂਢ ਰਮਨ ਅੱਜ ਕੱਲ੍ਹ ਨਹੀਂ ਲੋਕੀ ਚੀਜ਼ ਦਿੰਦੇ, ਤੈਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ।
ਲੈ ਦੱਸ ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਫੇਰਾ ਤੋਂ ਪਾ ਗਏ ਆ, ਪਰ ਵੇਖਣ ਵਾਲੇ ਨੂੰ ਚੰਗਾ ਲੱਗਦਾ ਵਾ? ਹੁਣ ਤੁਹਾਡੀਆਂ ਭਰਜਾਈਆਂ ਵਾ, ਭਰਾ ਵਾ, ਉਹਨਾਂ ਨੇ ਵੇਖਿਆ ਹੋਊਗਾ ਵੀ ਤਿੰਨ ਜਾਣੇ ਆ ਮੋਟਰਸਾਈਕਲ ਤੇ ਬੈਠੇ। ਹਾਏ ਹਾਏ, ਕਿੱਦਾਂ ਦੇ ਬੰਦੇ ਆ ਜਿਨ੍ਹਾਂ ਨੇ ਆਂਢ ਗੁਆਂਢ ਬਣਾ ਕੇ ਨਹੀਂ ਰੱਖੀ। ਅੱਜ ਕੱਲ ਤੇ ਅੱਧੀ ਜ਼ਬਾਨ ਨਾਲ ਕਿਸੇ ਕੋ ਚੀਜ਼ ਮੰਗੀਏ ਨਾ, ਉਸੇ ਵੇਲੇ ਲੋਕ ਦੇ ਦਿੰਦੇ ਆ।
ਉਹ ਰਮਨ, ਕਿਹੜੇ ਜ਼ਮਾਨੇ ਦੀ ਗੱਲ ਕਰਦੀ ਆ? ਉਹ ਜ਼ਮਾਨੇ ਆਏ ਗਏ ਆ। ਹੁਣ ਹਰ ਬੰਦਾ ਸੋਚਦਾ ਵਾ ਵੀ ਨਵੀਂ ਨਵੀਂ ਇਹਨਾਂ ਦੀ ਵਹੁਟੀ ਆ, ਜੇ ਨਾ ਕਰ ਦਵਾਂਗੇ ਤੇ ਆਪੀ ਜਿੱਥੇ ਮਰਜ਼ੀ ਜਾਣ ਜਾਣ ਨਾ ਜਾਣ, ਬੇਇੱਜ਼ਤੀ ਹੋ ਗਈ ਇਹਨਾਂ ਦੀ।
ਚੱਲ ਉਹ ਤੇ ਵਿਚਾਰੇ ਆ ਹੀ ਗਏ, ਜਿੱਦਾਂ ਮਰਜ਼ੀ ਆਏ ਆ, ਪਰ ਚੰਗਾ ਜਿਹਾ ਨਹੀਂ ਮੈਨੂੰ ਲੱਗਾ। ਮੈਨੂੰ ਹੋਰ ਤਰ੍ਹਾਂ ਜੇ ਹੋਣ ਡਿਆ ਵਾ, ਜਿੰਨਾ ਚਿਰ ਜਾ ਕੇ ਮੈਂ ਅੱਖੀਂ ਵੇਖ ਨਹੀਂ ਆਉਂਦੀ ਵੀ ਕੀ ਹਿਸਾਬ ਕਿਤਾਬ ਆ।
ਉਹ ਰਮਨ, ਉੱਥੇ ਸਭ ਕੁਝ ਠੀਕ ਵਾ, ਤੈਨੂੰ ਅਜੇ ਵੀ ਨਹੀਂ ਤਸੱਲੀ? ਤੈਨੂੰ ਦੱਸਿਆ ਨਹੀਂ ਸੰਦੀਪ ਨੇ ਕੁਝ ਵੀ?
ਨਹੀਂ, ਸੰਦੀਪ ਤੇ ਮੈਨੂੰ ਇਹੋ ਗੱਲ ਹੀ ਕਹਿੰਦੀ ਰਹੀ ਆ ਵੀ ਮੰਮੀ ਠੀਕ ਠਾਕ ਆ, ਸਭ ਕੁਝ ਵਧੀਆ ਵਾ, ਮੇਰੀ ਸੱਸ ਦਾ ਸੁਭਾਅ ਵੀ ਬੜਾ ਵਧੀਆ ਵਾ। ਚਲੋ ਮੈਂ ਵੀ ਉਹਨੂੰ ਸਮਝਾਇਆ, ਮੈਂ ਕਿਹਾ ਧੀਏ ਤੇਰਾ ਘਰ ਹੁਣ ਉਹੋ ਹੀ ਆ, ਮਾਂ ਤੇਰੀ ਉਹੋ ਹੀ ਆ, ਉਹਦੇ ਨਾਲ ਹੁਣ ਤੂੰ ਲਾ ਕੇ ਖਾਵੀਂ।
ਆਹੋ, ਤੇ ਸੰਦੀਪ ਨੇ ਤੇਰੇ ਨਾਲ ਝੂਠ ਬੋਲਣਾ ਸੀ? ਤੈਨੂੰ ਦੱਸ ਤੇ ਦਿੱਤਾ ਉਹਨੇ ਸਭ ਕੁਝ ਵੀ ਮੰਮੀ ਉੱਥੇ ਠੀਕ ਠਾਕ ਵਾ। ਤੂੰ ਹਟਦੀ ਨਹੀਂ, ਇੱਕੋ ਗੱਲ ਕਰੀ ਜਾਂਦੀ ਆ।
ਨਹੀਂ ਨਹੀਂ, ਏਦਾਂ ਦੀ ਗੱਲ ਨੀ ਗੀ, ਮੈਨੂੰ ਨਾ ਵੇਖ ਕੇ ਬੁਰਾ ਜਿਹਾ ਲੱਗਾ, ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਕੀਤੀ ਆ। ਚੱਲ ਮਾਤਾ ਦੀ ਉਮਰ ਸਿਆਣੀ ਸੀ ਸੰਦੀਪ ਦੀ ਸੱਸ ਦੀ ਹੁਣ, ਤੇ ਹੁਣ ਉਹਦੇ ਮੁੰਡੇ ਨੂੰ ਚਾਹੀਦਾ ਸੀ ਵੀ ਗੱਡੀ ਗੁੱਡੀ ਲੈ ਜਾ। ਮੰਨ ਲਾ ਕਿਤੇ ਰਾਹ 'ਚ ਡਿੱਗ ਪਈ ਤੇ ਸਿਆਲ ਵਿੱਚ ਤੇ ਰਗੜਾਂ ਦਾ ਆਰਾਮ ਵੀ ਨਹੀਂ ਆਉਂਦਾ ਹੁੰਦਾ ਛੇਤੀ, ਤੁਹਾਨੂੰ ਵੀ ਪਤਾ ਵਾ।
ਰਮਨ, ਉਹ ਤੇ ਉਹਨਾਂ ਦੀ ਟੈਨਸ਼ਨ ਸੀ, ਤੈਨੂੰ ਕਾਹਦੀ ਟੈਨਸ਼ਨ ਹੈ? ਮਾਈ ਡਿੱਗਣੀ ਤੇ ਉਹਨਾਂ ਦੀ ਡਿੱਗਣੀ ਸੀ।
ਹਾਏ, ਟੈਨਸ਼ਨ ਸਾਨੂੰ ਘੱਟ ਵਾ। ਨਾਲੇ ਮੇਰੀ ਸੁਣੋ ਗੱਲ, ਗੱਲ ਇੱਕ ਹੋਰ ਵਾ, ਜਾ ਕੇ ਤੇ ਰੁਪਿੰਦਰ ਦੀ ਮਾਂ ਦੀ ਖਬਰ ਲੈ ਆਈਏ, ਕਹਿਣ ਡਈ ਸੀ ਵੀ ਉਹ ਠੀਕ ਨੀ ਗੀ ਹੈਗੀ। ਜੇ ਉਧਰ ਨਾ ਨਾ ਗਏ ਤੇ ਕਹਿਣਾ ਵਾ ਵੀ ਇਹਨਾਂ ਨੂੰ ਆਪਣਾ ਪਿਆ, ਅਸੀਂ ਝੱਟ ਆ ਜਾਂਦੇ ਹੁੰਦੇ ਆ, ਤੇ ਇਹਨਾਂ ਨੂੰ ਪਤਾ ਨੀ ਲੱਗਾ, ਰੁਪਿੰਦਰ ਨੇ ਦੱਸਿਆ ਨਾ ਹੋਊਗਾ। ਮੈਂ ਉਹਨੂੰ ਕਹਿੰਨੀ ਆ ਵੀ ਜਾਂ ਤੇ ਤੁਸੀਂ ਦੋਵੇਂ ਜੀ ਚੱਲ ਜਾਓ, ਅਵਲ ਤੇ ਅਸੀਂ ਵੀ ਨਾਲ ਹੀ ਜਾਂਦੇ ਆ, ਤੇ ਜਾ ਕੇ ਤੇ ਪਤਾ ਲੈ ਆਉਂਦੇ ਆ, ਏਦਾਂ ਬੁਰੇ ਲੱਗੀਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਰਮਨ ਕਰਕੇ ਨਾ ਸਲਾਹ ਰੁਪਿੰਦਰ ਨਾਲ ਤੇ ਚੱਲ ਫਿਰ, ਉਹਨੇ ਵੀ ਤੇ ਜਾਣਾ ਹੀ ਆ।
ਆਹੋ, ਸਾਰੇ ਜਾਣੇ ਇਕੱਠੇ ਹੀ ਚੱਲ ਜਾਂਗੇ ਗੱਡੀ ਤੇ, ਤਾਂ ਹੀ ਤਾਂ ਤੁਹਾਨੂੰ ਮੈਂ ਕਹਿਣ ਡਈ ਆ।
ਜਾ ਨਾ ਚਾਹ ਘੁੱਟ ਬਣਾ ਕੇ ਲਿਆ।
ਆਹੋ, ਮੁੜ ਕੇ ਕੁੜੀ ਨੂੰ ਲੈਣ ਵੀ ਜਾਣਾ ਇੱਕ ਦੋ ਦਿਨ ਤੱਕ।
ਮੰਮੀ, ਕੀ ਬਣਾਉਣ ਲੱਗੇ?
ਹਾਂ ਪੁੱਤ, ਆਹ ਆਲੂ ਕੱਟਣ ਲੱਗੀ ਆ।
ਲਿਆਓ ਮੈਂ ਕੱਟ ਦਿੰਦੀ ਹਾਂ ਸਬਜ਼ੀ ਤੁਹਾਨੂੰ।
ਚੱਲ ਸਬਜ਼ੀ ਦੀ ਤਾਂ ਕੋਈ ਕੋਈ ਗੱਲ ਨਹੀਂ, ਤੂੰ ਬਹਿ ਜਾ, ਮੈਂ ਸਗੋਂ ਤੇਰੇ ਨਾਲ ਗੱਲ ਵੀ ਕਰਨੀ ਸੀ।
ਹਾਂਜੀ।
ਪੁੱਤ, ਜਦੋਂ ਪੇਕੇ ਜਾਈਏ ਨਾ, ਆਪਣੀ ਇਸ ਘਰ ਦੀ ਗੱਲ ਉੱਥੇ ਨਹੀਂ ਦੱਸੀ ਦੀ, ਜਿਹੜੀ ਉੱਥੇ ਹੋਏ ਇੱਥੇ ਨਹੀਂ ਦੱਸੀ ਦੀ। ਮੇਰੀ ਧੀ ਸਿਆਣੀ ਬਣੀ ਦਾ ਚੰਗਾ, ਘਰ ਮਾੜਾ ਵਾ ਵੇ- ਕੋਈ ਗੱਲ ਨਹੀਂ, ਘਰ ਤੇ ਪੁੱਤ ਬਣਾਉਣਾ ਹੀ ਆ, ਹਾਂ ਘਰ ਤੇ ਬਣ ਹੀ ਜਾਣਾ, ਸਭ ਕੁਝ ਬਣ ਜਾਣਾ ਵਾ, ਹੌਲੀ ਹੌਲੀ ਸਭ ਕੁਝ ਬਣ ਜਾਣਾ ਵਾ, ਫਿਕਰ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ। ਏਦਾਂ ਥੋੜਾ ਰਹਿਣਾ ਵਾ ਵੀ ਅਸੀਂ ਇਹਨਾਂ ਕੋਠਿਆਂ 'ਚ ਹੀ ਰਹਿਣਾ ਵਾ।
ਮੰਮੀ, ਤੁਹਾਨੂੰ ਕਿਹਨੇ ਦੱਸਿਆ ਵਾ ਕਿ ਮੈਂ ਇੱਧਰ ਦੀ ਗੱਲ ਉੱਧਰ ਦੱਸੀ ਆ? ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਗੱਲ ਨਹੀਂ ਦੱਸੀ ਉਹਨਾਂ ਨੂੰ ਕਿ ਇੱਥੇ ਕੀ ਹੈਗਾ ਵਾ ਤੇ ਕੀ ਨਹੀਂ ਹੈਗਾ।
ਮੈਨੂੰ ਮੈਨੂੰ ਪੁੱਤ ਥੋੜਾ ਜਿਹਾ ਪਤਾ ਲੱਗਦਾ ਸੀ ਰੁੱਖ ਦਾ ਵੀ ਤੂੰ ਨਾਰਾਜ਼ ਵਾ ਇਸ ਗੱਲ ਤੋਂ ਵੀ ਮੈਨੂੰ ਘਰ ਮਾੜਾ ਲੱਭ ਕੇ ਦਿੱਤਾ ਵਾ।
ਮੰਮੀ, ਨਾਰਾਜ਼ ਮੈਂ ਤਾਂ ਵਾਂ ਕਿ ਹੁਣ ਮੋਟਰਸਾਈਕਲ ਉੱਥੇ ਰਾਹ 'ਚ ਖਰਾਬ ਹੋ ਗਿਆ ਏ।
ਹੂੰ।
ਜੇ ਉੱਥੇ ਲਾਗੇ ਦੁਕਾਨ ਨਾ ਹੁੰਦੀ ਤੇ ਫੇਰ ਕਿੱਦਾਂ ਜਾਣਾ ਸੀ? ਬੇਇੱਜ਼ਤੀ ਤੇ ਹੋਣੀ ਸੀ ਨਾ।
ਚੀਜ਼ ਪੁੱਤ ਜਿਹੜੀ ਮਸ਼ੀਨਰੀ ਆ, ਮਸ਼ੀਨਰੀ ਤੇ ਹੋ ਹੀ ਜਾਂਦੀ ਆ ਖਰਾਬ, ਭਾਵੇਂ ਗੱਡੀ ਕਿਉਂ ਨਾ ਹੋਵੇ।
ਨਾਲੇ ਮੰਮੀ, ਅਸੀਂ ਜਾਣਾ ਸੀ ਪਹਿਲੀ ਵਾਰ, ਕਿਸੇ ਦੀ ਗੱਡੀ ਮੰਗ ਲੈਂਦੇ। ਮੈਂ ਜ਼ਰੂਰੀ ਥੋੜੀ ਕਹਿਣ ਡਈ ਸੀ ਕਿ ਆਪਣੀ ਲੈ ਆਓ।
ਚਲੋ ਉਹ ਤੇ ਤੇਰੀ ਗੱਲ ਠੀਕ ਵਾ, ਕਿਸੇ ਦੀ ਮੰਗ ਲੈਂਦੇ, ਪਰ ਮੁੰਡਾ ਆਂਦਾ ਵੀ ਮੈਂ ਮੰਗਣੀ ਨਹੀਂ ਕਿਸੇ ਦੀ, ਮੈਂ ਕਿਸੇ ਦਾ ਨਹੀਂ ਅਹਿਸਾਨ ਚੁੱਕਣਾ ਸਿਰ ਤੇ, ਮੈਂ ਮੋਟਰਸਾਈਕਲ ਤੇ ਜਾਣਾ ਵਾ।
ਤੁਸੀਂ ਤੁਸੀਂ ਮੰਮੀ ਕਹਿਣ ਡੇ ਆ ਨਾ ਕਿ ਇੱਧਰ ਦੀ ਗੱਲ ਉੱਧਰ ਨਹੀਂ ਦੱਸਣੀ, ਜੇ ਉਹ ਮੈਨੂੰ ਪੁੱਛ ਲੈਂਦੇ ਤੁਸੀਂ ਗੱਡੀ ਤੇ ਨਹੀਂ ਆਏ, ਹਜੇ ਮੈਂ ਉਹਨਾਂ ਨੂੰ ਦੱਸਿਆ ਨਹੀਂ ਆ ਕਿ ਸਾਡੇ ਕੋਲ ਗੱਡੀ ਨਹੀਂ ਹੈਗੀ। ਮੈਂ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ।
ਪੁੱਤ ਪਤਾ ਕੀ ਗੱਲ ਆ, ਸਾਰੇ ਘਰਾਂ 'ਚ ਗੱਡੀਆਂ ਨਹੀਂ ਹੁੰਦੀਆਂ ਤੇ ਸਾਰੇ ਕੋਈ ਖਾਲੀ ਵੀ ਨਹੀਂ ਘਰ ਹੁੰਦਾ ਤੇ ਕੋਈ ਪ- ਕਿਸੇ ਦੇ ਗੱਡੀ ਹੁੰਦੀ, ਕਿਸੇ ਦੇ ਨਹੀਂ ਹੁੰਦੀ। ਇਹ ਕੋਈ ਜ਼ਰੂਰੀ ਤੇ ਨਹੀਂ ਵੀ ਸਾਰਿਆਂ ਦੇ ਘਰ ਘਰ ਹੀ ਗੱਡੀਆਂ ਨੇ। ਸਾਰੀਆਂ ਚੀਜ਼ਾਂ ਲਈਆਂ ਜਾਂਦੀਆਂ ਹੁੰਦੀਆਂ ਨੇ ਹੌਲੀ ਹੌਲੀ। ਕਿਹੜੀ ਚੀਜ਼ ਆ ਜਿਹੜੀ ਨਹੀਂ ਮਿਲਦੀ? ਮਹਾਰਾਜ ਸਭ ਕੁਛ ਹੀ ਦਿੰਦਾ ਵਾ।
ਉਹ ਤੇ ਚਲੋ ਮੰਮੀ ਮੈਨੂੰ ਪਤਾ ਵਾ ਘਰ 'ਚ ਚੀਜ਼ ਆ ਹੀ ਜਾਂਦੀ ਹੁੰਦੀ ਆ, ਪਰ ਨਾ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਕਿ ਹੁਣ ਨਵਾਂ ਸਮਾਂ ਕੰਮ ਵਾ, ਕਿਤੇ ਨਾ ਕਿਤੇ ਤੇ ਜਾਣਾ ਹੀ ਪੈਂਦਾ ਵਾ। ਹੁਣ ਮੋਟਰਸਾਈਕਲ ਤੇ ਜਾਂਦੇ ਚੰਗੇ ਲੱਗੀਦਾ ਵਾ।
ਪੁੱਤ ਕਿਸੇ ਦੀ ਰੀਸ ਨਹੀਂ ਕਰੀਦੀ। ਜੇ ਸਾਡੇ ਕੋਲ ਮੋਟਰਸਾਈਕਲ ਆ ਨਾ, ਸਾਨੂੰ ਉਹਦੇ ਨਾਲ ਹੀ ਭਾਗ ਵਾ। ਅਸੀਂ ਆਪਣੇ ਉਹਦੇ ਤੇ ਹੀ ਜਾਵਾਂਗੇ ਤੇ ਸਾਨੂੰ ਆਪਣੇ ਸਾਧਨ ਦੇ ਨਾਲ ਪਤਾ ਕਿੰਨਾ ਸੁੱਖ ਆ ਕਿ ਜਾਂ ਕਿਸੇ ਦੀ ਚੀਜ਼ ਮੰਗਣੀ, ਕਿਸੇ ਦਾ ਅਹਿਸਾਨ ਸਿਰ ਤੇ ਚੁੱਕਣਾ, ਕਈ ਗੱਲਾਂ ਮੁੜ ਕੇ ਅਗਲੇ ਕੋਲ ਸੁਣਨੀਆਂ, ਤੇ ਇਹਦੇ ਨਾਲ ਆਪਣਾ ਮੋਟਰਸਾਈਕਲ ਚੰਗਾ।
ਤੇ ਕਿਰਾਏ ਤੇ ਲੈ ਜਾਂਦੇ ਗੱਡੀ, ਜ਼ਰੂਰੀ ਮੰਗਣੀ ਸੀ ਕਿਸੇ ਦੀ?
ਚਲੋ
ਪਹਿਲੀ ਵਾਰੀ ਜਾਣਾ ਸੀ, ਚਲੋ ਉਹਨਾਂ ਨੂੰ ਵੀ ਹੁੰਦਾ ਕਿ ਸਾਡੀ ਧੀ ਨਾ ਗੱਡੀ ਤੇ ਆਈ ਆ, ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਪਤਾ ਹੀ ਹੁੰਦਾ ਸਭ ਕੁਛ ਭੈਣ ਭਰਾਵਾਂ ਨੂੰ, ਭੁਲੇਖਾ ਨੀ ਗਾ ਹੁੰਦਾ ਉਹਨਾਂ ਨੂੰ, ਕਿਹੜਾ ਪਤਾ ਨਹੀਂ। ਇੰਨਾ ਸ਼ੁਕਰ ਕਰ ਤੂੰ ਕਈ ਮੁੰਡੇ ਅੱਜ ਕੱਲ ਸੌ ਸੌ ਐਬ ਲਾ ਕੇ ਬੈਠੇ ਨੇ, ਵੀਹ ਨਸ਼ੇ ਕਰਦੇ ਆ, ਕੋਈ ਕਾਹੇ ਦਾ ਕੋਈ ਕਾਹੇ ਦਾ, ਤੇ ਜਿਨ੍ਹਾਂ ਦੀਆਂ ਕੋਠੀਆਂ ਪਈਆਂ ਨੇ ਤੇ ਦਸ ਦਸ ਕਿੱਲੇ ਪੈਲੀ ਆ ਨਾ, ਉਹ ਨਸ਼ਿਆਂ ਦੇ ਮੂੰਹ ਵੇਚ ਕੇ ਖਾ ਗਏ ਨੇ। ਤੇ ਤੂੰ ਸ਼ੁਕਰ ਕਰ ਵੀ ਇਹ ਖਾਂਦਾ ਪੀਂਦਾ ਤੇ ਨਹੀਂ ਕੁਛ, ਮੁੰਡਾ ਤੇ ਵੈਸ਼ਨੋ ਵਾ ਨਾ, ਕਮਾਈ ਕਰੇਗਾ ਸਭ ਕੁਝ ਬਣ ਜਾਏਗਾ।
ਉਹ ਚਲੋ ਮੰਮੀ ਕੋਈ ਨਹੀਂ, ਜਦੋਂ ਕਮਾਉਣਗੇ ਨਾ ਉਦੋਂ ਵੇਖੀ ਜਾਊਗੀ। ਲਿਆਓ ਤੜਕਾ ਕੱਟ ਦਿੰਨੀ ਆ ਮੈਂ।
ਸਬਜ਼ੀ ਤੇ ਮੈਨੂੰ ਲੱਗਦਾ ਹੋ ਹੀ ਗਈ ਹੈ।
ਰੁਪਿੰਦਰ, ਬਣ ਗਈ ਆ ਸਬਜੀ?
ਹਾਂਜੀ, ਸਬਜ਼ੀ ਹੋ ਗਈ ਆ।
ਮੇਰੀ ਗੱਲ ਸੁਣ ਹਾਂ ਪੁੱਤ, ਮੈਂ ਵੀ ਤੇਰੇ ਨਾਲ ਨਾ ਗੱਲ ਕਰਨੀ ਸੀ।
ਦੱਸੋ।
ਦੱਸਣਾ ਕੀ ਆ, ਤੂੰ ਆਪ ਸਿਆਣੀ ਆ। ਜਿੱਦਾਂ ਸੰਦੀਪ ਹੁਣੀ ਫੇਰਾ ਪਾਉਣ ਆਏ ਸੀ, ਮੈਨੂੰ ਤੇ ਵੇਖ ਕੇ ਬੜੀ ਸ਼ਰਮ ਆਈ। ਅੱਜ ਕੱਲ ਤੇ ਘਰ ਘਰ ਗੱਡੀਆਂ ਵਾ, ਹਾਏ ਮੋਟਰਸਾਈਕਲ ਤੇ ਉਹ ਵੀ ਤਿੰਨ ਜਾਣੇ, ਚੰਗੇ ਲੱਗੀਦਾ ਵਾ? ਹੁਣ ਤੂੰ ਹੀ ਦੱਸ, ਚਾਚੀਆਂ ਤਾਈਆਂ ਵੇਂਦੀਆਂ ਹੋਣਗੀਆਂ ਤੇ ਕੀ ਕਹਿਣਗੀਆਂ ਵੀ ਕੁੜੀ ਪਹਿਲੀ ਵਾਰ ਆਈ ਆ ਤੇ ਪਹਿਲੀ ਵਾਰ ਹੀ ਮੋਟਰਸਾਈਕਲ ਤੇ। ਤੇਰੇ ਸਾਹਮਣੇ ਪੁੱਤ, ਮੈਂ ਤੈਨੂੰ ਅੱਜ ਤੱਕ ਨਾ ਕਦੀ ਤੇਰੇ ਪੇਕੇ ਮੋਟਰਸਾਈਕਲ ਤੇ ਨਹੀਂ ਜਾਣ ਦਿੱਤਾ ਵੀ ਗੱਡੀ ਤੇ ਜਾਓ। ਜਦੋਂ ਗੱਡੀ ਘਰ ਖਲੋਤੀ ਆ ਤੇ ਮੋਟਰਸਾਈਕਲ ਤੇ ਕਿਉਂ ਜਾਣਾ? ਪਰ ਪਹਿਲੀ ਵਾਰ ਆਏ, ਜੇ ਗੱਡੀ ਖਰਾਬ ਹੋ ਹੀ ਗਈ ਸੀ, ਹਾਏ ਹਾਏ ਕਿਰਾਏ ਤੇ ਸੌ ਗੱਡੀ ਮਿਲਦੀ ਆ, ਕਿਰਾਏ ਤੇ ਕਰ ਲੈਂਦੇ, ਇੰਨੇ ਜੋਗੇ ਵੀ ਹੈ ਨਹੀਂਗੇ। ਦੂਜੀ ਗੱਲ ਇਹ ਆ, ਉਹਦੀ ਸੱਸ ਨੇ ਵੀ ਨਾ ਕੱਪੜੇ ਜਿਹੜੇ ਪਾਏ ਸੀ ਨੋਰਮਲ ਜਿਹੇ ਹੀ, ਸਭ ਕੁਝ ਠੀਕ ਠਾਕ ਤੇ ਹੈਗਾ ਨਾ?
ਉਹ ਮੰਮੀ, ਗੱਲ ਪਤਾ ਨਾ ਕੀ ਆ, ਜੇ ਤੁਸੀਂ ਗੱਲ ਕਰਦੇ ਨਾ ਸੱਸ ਦੀ, ਤੇ ਸੱਸ ਤੁਹਾਨੂੰ ਪਤਾ ਹੀ ਆ ਹੁਣ ਸਿਆਣੀ ਬਿਆਣੀ ਉਹ ਵਿਚਾਰੀ ਹੋਈ ਆ, ਤੇ ਨਾਲੇ ਉਹ ਠੀਕ ਠੂਕ ਰਹਿੰਦੀ ਨਹੀਂ ਆ। ਤੇ ਸੂਟ ਹੁਣ ਜਿੱਦਾਂ ਦਾ ਹੈਗਾ ਬੜਾ ਸੋਹਣਾ ਪਾਇਆ, ਸੂਟ ਨੂੰ ਕੀ ਹੋਇਆ ਸੀ? ਨਾਲੇ ਸਿਆਣੇ ਬੰਦੇ ਦੇ ਕੱਪੜੇ ਇਦਾਂ ਦੇ ਹੀ ਹੁੰਦੇ ਆ। ਹੁਣ ਤੁਹਾਡਾ ਹਿਸਾਬ ਹਲੇ ਹੋਰ ਵਾ, ਤੁਸੀਂ ਤੇ ਗਾੜੇ ਫਿੱਕੇ ਪਾ ਲੈਨੇ ਆ, ਪਰ ਉਹ ਵਿਚਾਰੀ ਜਿਸ ਹਿਸਾਬ ਦੀ ਆ ਨਾ, ਉਹਨੂੰ ਉਦਾਂ ਦੇ ਸੂਟ ਸੋਹਣੇ ਲੱਗਦੇ ਆ। ਤੇ ਜੇ ਤੁਸੀਂ ਗੱਲ ਕਰਨੇ ਗੱਡੀ ਦੀ, ਗੱਡੀ ਪਤਾ ਨਾ ਕੀ ਆ, ਹੁਣ ਮੰਗਣ ਦਾ ਤੇ ਜ਼ਮਾਨਾ ਰਿਹਾ ਨਹੀਂ ਅੱਜ ਕੱਲ੍ਹ ਕਿਸੇ ਤੋਂ। ਤੇ ਜੇ ਹੁਣ ਖਰਾਬ ਹੋ ਗਈ ਸੀ ਤੇ ਕੋਈ ਨਹੀਂ, ਫਿਰ ਕੀ ਮੋਟਰਸਾਈਕਲ ਤੇ ਆ ਗਈ ਆ ਤੇ ਬੰਦਾ ਜਾਂਦਾ ਹੀ ਆ, ਇਹਦੇ ਵਿੱਚ ਕੋਈ ਫਿਕਰ ਵਾਲੀ ਗੱਲ ਤਾਂ ਹੈ ਹੀ ਨਹੀਂ ਕੋਈ ਵੀ।
ਪਰ ਪੁੱਤ ਮੈਨੂੰ ਚੰਗਾ ਜਿਹਾ ਨਹੀਂ ਲੱਗਾ, ਮੈਂ ਤਾਂ ਕਰਕੇ ਨਾ ਤੇਰੇ ਨਾਲ ਗੱਲ ਕੀਤੀ। ਤੂੰ ਆਪਣੇ ਮਾਮੇ ਦੀ ਕੁੜੀ ਨਾਲ ਸਾਰੀ ਗੱਲਬਾਤ ਤੇ ਕੀਤੀ ਸੀ ਨਾ?
ਓਹੋ, ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਡਏ ਕਰਨ? ਜਦੋਂ ਅੰਦਰ ਸੰਦੀਪ ਗਈ ਸੀ ਨਾ ਮੇਰੇ ਨਾਲ, ਮੈਂ ਉਹਨੂੰ ਸਾਰੀ ਗੱਲਬਾਤ ਪੁੱਛੀ ਸੀ। ਮੈਂ ਕਿਹਾ ਐਵੇਂ ਝੱਕਦੀ ਨਾ ਰਹੀਂ ਤੇ ਮੈਨੂੰ ਸਭ ਕੁਝ ਦੱਸ ਦੇ ਵੀ ਕਿੱਦਾਂ ਵਾ, ਠੀਕ ਠਾਕ ਵਾ ਸਾਰਾ ਕੁਝ, ਸੌਖੀ ਆ ਨਾ ਉੱਥੇ? ਤੇ ਉਹਨੇ ਇਹੋ ਗੱਲ ਹੀ ਕਹੀ ਸੀ ਵੀ ਨਹੀਂ ਭਾਬੀ, ਸਭ ਕੁਝ ਵਧੀਆ ਵਾ, ਇਹ ਆ ਵੀ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ। ਹੁਣ ਸਾਧਨ ਵਾ, ਸਾਧਨ ਖਰਾਬ ਤੇ ਹੋ ਹੀ ਜਾਂਦਾ ਵਾ ਕਿਸੇ ਵੇਲੇ।
ਨਹੀਂ ਨਹੀਂ, ਮੈਂ ਇਹ ਗੱਲ ਨਹੀਂ ਕਹਿਣ ਡਈ, ਜਿਹੜੀ ਮਸ਼ੀਨਰੀ ਆ ਉਹ ਤਾਂ ਖਰਾਬ ਹੋ ਹੀ ਜਾਂਦੀ ਆ, ਪਰ ਇਹ ਆ ਵੀ ਪੁੱਤ ਆਂਢ ਗੁਆਂਢੋਂ ਕਿਸੇ ਦੀ ਫੜ ਲੇ ਬੰਦਾ।
ਨਾ। ਉਹੋ ਹੀ ਨਾ।
ਚੱਲ ਕੋਈ ਗੱਲ ਨਹੀਂ, ਜੇ ਹੋ ਗਏ ਆ ਨਾ, ਮੇਰੇ ਮਨ 'ਚ ਗੱਲ ਸੀ ਤੇ ਮੈਂ ਤੇਰੇ ਨਾਲ ਕਰਤੀ।
ਉਹ
ਤੇ ਦੂਜੀ ਗੱਲ ਤੇਰੇ ਨਾਲ ਮੈਂ ਇਹ ਵੀ ਕਰਨੀ ਸੀਗੀ ਵੀ ਜਾ ਕੇ ਨਾ ਤੇਰੇ ਪਿੰਡੋਂ ਹੋਈਏ, ਤੂੰ ਕਹਿਣ ਡਈ ਹੈ ਮੇਰੀ ਮੰਮੀ ਨਹੀਂ ਠੀਕ ਆ, ਤੇ ਪਤਾ ਲੈ ਆਈਏ, ਅਗਲੇ ਕੀ ਸੋਚਣਗੇ ਵੀ ਵਿਆਹ ਦੇ ਵਿੱਚ ਪਏ ਆ ਤੇ ਸਾਡਾ ਪਤਾ ਲੈਣ ਕੋਈ ਆਇਆ ਹੀ ਨਹੀਂਗਾ।
ਆਹੋ।
ਹੁਣ ਜਾਣਾ ਤਾਂ ਤੂੰ ਤੇ ਲਵਲੀ ਨੇ ਵੀ ਆ, ਤੇ ਚੌਵੇਂ ਜਾਣੇ ਚੱਲ ਜਾਂਦੇ ਆ।
ਪਤਾ ਨਾ ਗੱਲ ਕੀ ਆ ਮੰਮੀ, ਹਾਲੇ ਨੀ ਗਾ ਜਾਇਆ ਜਾਣਾ, ਹਾਲੇ ਘਰ ਨਾ ਖਲਾਰਾ ਬੜਾ ਪਿਆ ਵਾ, ਉਹ ਮੈਂ ਪਹਿਲਾਂ ਸਾਰਾ ਸਾਂਭ ਲਾਂ। ਤੇ ਇਹ ਆ ਵੀ ਕੋਈ ਨੀ, ਉਦਾਂ ਆਉਣਾ ਆਉਣਾ ਉਹਨਾਂ ਨੇ ਕਿਸੇ ਦਿਨ, ਪਤਾ ਨੀ ਹੁਣ ਭਰਾ ਆਉਂਦਾ ਕਿ ਭਾਬੀ, ਕਿਸੇ ਦਿਨ ਆਉਣਾ ਉਹਨਾਂ ਨੇ। ਉਹ ਆਖਣ ਦੇ ਸੀ ਵਿਆਹ ਦੇ ਵੀ ਨਹੀਂ ਆਇਆ ਗਿਆ। ਉਹਨਾਂ ਨੇ ਆਉਣਾ ਵਾ ਤੇ ਕੋਈ ਗੱਲ ਨਹੀਂ ਆ, ਜਦੋਂ ਕੋਈ ਟਾਈਮ ਲੱਗੂਗਾ ਫਿਰ ਚੱਲ ਜਾਂਗੇ।
ਜੇ ਤੂੰ ਘਰ ਦੀ ਸਫਾਈ ਕਰਨੀ ਆ ਨਾ, ਜੇ ਕਵੇਂ ਤੇ ਮੈਂ ਤੇ ਤੇਰੇ ਡੈਡੀ ਜਾ ਕੇ ਹੋ ਆਉਂਦੇ ਆ, ਤੁਸੀਂ ਬਾਅਦ ਚ ਚੱਲ ਜਿਓ।
ਵੇਖ ਲਓ ਮੰਮੀ, ਮੈਂ ਤੇ ਕਹਿਣ ਦੀ ਆ ਵੀ ਚੱਲ ਰਹਿਣ ਦੋ, ਹਾਲੇ ਕੀ ਲੋੜ ਵਾ। ਕੋਈ ਨੀ, ਜਦੋਂ ਕੋਈ ਟਾਈਮ ਲੱਗੂਗਾ ਫਿਰ ਚੱਲ ਜਾਂਗੇ, ਭਾਵੇਂ ਤੁਸੀਂ ਦੋਵੇਂ ਜਣੇ ਚੱਲ ਜਿਓ। ਹਾਲੇ ਤਾਂ ਕੋਈ ਏਡੀ ਖਾਸ ਲੋੜ ਨਹੀਂ ਆ।
ਚੱਲ ਕੋਈ ਨਹੀਂ, ਚੱਲ ਵੇਖ ਲੈਨੇ ਆ, ਤੇਰੇ ਡੈਡੀ ਨਾਲ ਕਰੂੰਗੀ ਸਲਾਹ ਵੀ ਉਹ ਕੀ ਕਹਿੰਦੇ ਆ, ਤੇ ਵੇਖ ਲਾ ਤੂੰ ਵੀ ਰੋਟੀ ਪਾਣੀ ਦਾ ਫਿਰ।
ਆ ਮੈਂ ਬਸ ਸਬਜ਼ੀ ਬਣ ਗਈ ਆ ਤੇ ਲੱਗੀ ਆ ਫੁਲਕੇ ਲਾਉਣ, ਉਹ ਕੰਮ ਕਰਨਾ ਹੁਣ।
ਠੀਕ।
ਹਾਂ ਦੱਸ, ਐਵੇਂ ਇੰਨੇ ਨਿਵੇਂ ਲੈਂਦੇ ਰਹਿਣਾ ਹੁੰਦਾ ਇਹਨੇ, ਇੱਥੇ ਆਏ ਉੱਥੇ ਆਏ, ਫਿਰ ਕੀ ਹੋ ਗਿਆ ਜੇ ਮੋਟਰਸਾਈਕਲ ਤੇ ਆਏ ਆ ਤੇ ਦੁਨੀਆ ਮੋਟਰਸਾਈਕਲ ਤੇ ਆਉਂਦੀ ਆ। ਉਦਾਂ ਹੀ ਆ, ਮੈਂ ਜਾਣ ਕੇ ਨਾ ਸਾਰਾ ਕੁਝ ਦੱਸਣਾ ਹੁੰਦਾ ਇਹਨਾਂ ਨੇ ਵੀ ਅਸੀਂ ਆਹ ਕੁਛ ਕਰਦੇ ਆ ਤੇ ਆਹ ਕੁਛ ਨਹੀਂ। ਕੋਈ ਗੱਲ ਨਹੀਂ, ਪਤਾ ਲੱਗ ਜੂਗਾ ਆਪੇ ਹੌਲੀ ਹੌਲੀ ਕੀ ਉੱਥੇ ਹੈਗਾ ਤੇ ਕੀ ਨਹੀਂ।
ਚੱਲ ਮੰਮੀ ਨੇ ਨਾ ਆ ਵੀ ਵਧੀਆ ਕੀਤਾ ਮੈਨੂੰ ਫੋਨ ਦੇ ਦਿੱਤਾ ਵਾ। ਐਵੇਂ ਇਕੱਲੀ ਬੈਠੀ ਰਹਿੰਦੀ ਸੀ, ਮੰਮੀ ਨੇ ਅਜੇ ਕੰਮ ਵੀ ਨਹੀਂ ਲਾਇਆ ਤੇ ਕੀ ਕਰਾਂ, ਟਾਈਮ ਪਾਸ ਵੀ ਨਹੀਂ ਹੁੰਦਾ ਸੀ। ਇਹਨਾਂ ਦਾ ਫੋਨ ਚਲਾਉਣ ਨੂੰ ਮੇਰਾ ਜੀ ਨਹੀਂ ਕਰਦਾ। ਲੈ ਕਰਨ ਨੇ ਬਿੱਲ ਬੁੱਲ ਵੀ ਵਿੱਚ ਹੀ ਰੱਖੇ ਆ, ਚੱਲ ਇਹਨਾਂ ਨੂੰ ਸਾਂਭ ਕੇ ਰੱਖੂੰਗੀ ਮੈਂ। ਫੋਨ ਤੇ ਬੜਾ ਸੋਹਣਾ ਵਾ। ਇੱਦਾਂ ਕਰਦੀ ਆ, ਸਿੰਮੀ ਦਾ ਨੰਬਰ ਮੈਨੂੰ ਯਾਦ ਵਾ, ਉਹ ਵੀ ਵਿਚਾਰੀ ਉਡੀਕਦੀ ਸੀ ਕਿ ਮੈਨੂੰ ਫੋਨ ਲਾਵੀਂ ਜਦੋਂ ਵਿਆਹ ਹੋ ਜਾਊਗਾ, ਤੇ ਮੈਂ ਉਹਨੂੰ ਇੱਕ ਵਾਰੀ ਨਹੀਂ ਫੋਨ ਲਾਇਆ। ਇੱਦਾਂ ਕਰਦੀ ਆ, ਪਹਿਲਾਂ ਉਹਨੂੰ ਫੋਨ ਲਾਉਂਦੀ ਆ, ਨਾਲੇ ਹਾਲ ਚਾਲ ਪੁੱਛ ਲੈਂਦੀ ਆ।
ਹੈਲੋ।
ਹੈਲੋ।
ਹਾਂ ਸੰਦੀਪ, ਕੀ ਹਾਲ ਚਾਲ ਆ?
ਵਧੀਆ ਵਧੀਆ ਸਿੰਮੀ, ਤੂੰ ਸੁਣਾ ਠੀਕ ਆ?
ਹਾਂ ਠੀਕ ਠਾਕ ਹੈ। ਅੱਜ ਕਿੱਥੋਂ ਚੇਤਾ ਆ ਗਿਆ? ਮੇਰਾ ਨੰਬਰ ਕਿੱਥੋਂ ਲੈ ਲਿਆ?
ਮੈਨੂੰ ਨਾ ਤੇਰਾ ਨੰਬਰ ਯਾਦ ਸੀ। ਹੋਰ ਤੂੰ ਸੁਣਾ, ਠੀਕ ਠਾਕ ਵਾ ਨਾ?
ਹਾਂ ਸੰਦੀਪ, ਮੈਂ ਤਾਂ ਠੀਕ ਠਾਕ ਆ।
ਠੀਕ ਆ।
ਹੋਰ ਆਪਣੀ ਸੁਣਾ, ਸਹੁਰੇ ਠੀਕ ਠਾਕ ਬਾਕੀ ਸਾਰੇ?
ਹਾਂ ਵ- ਹਾਂਜੀ ਠੀਕ ਠਾਕ ਵਧੀਆ ਵਾ। ਤੇ ਜਾਂਦੀ ਹੁੰਦੀ ਆ ਕਾਲਜ?
ਹੂੰ, ਮੈਂ ਤੇ ਜਾਨੀ ਆ, ਤੇਰੀ ਯਾਦ ਬੜੀ ਆਉਂਦੀ ਹੈ।
ਠੀਕ ਠੀਕ ਆ ਠੀਕ ਆ।
ਹੋਰ ਤੂੰ ਤਾਂ ਵਿਆਹ ਕਰਾ ਕੇ ਚੇਤਾ ਹੀ ਭੁਲਾ ਲਿਆ ਤੇ।
ਨਹੀਂ ਨਹੀਂ, ਚੇਤਾ ਕਿੱਥੋਂ ਭੁਲਾਇਆ ਮੈਂ।
ਹੂੰ।
ਮੈਂ ਗਈ ਪਿੰਡ ਫੇਰਾ ਪਾਉਣ ਤੇ ਮੈਂ ਮੰਮੀ ਨਾਲ ਦੱਸ ਪੁੱਛਣ ਡਈ ਸੀ, ਮੈਂ ਫੋਨ ਫਾਨ ਨਹੀਂ ਆਇਆ ਸਿੰਮੀ ਦਾ?
ਅੱਛਾ ਅੱਛਾ। ਹੂੰ।
ਤੇ ਕਹਿਣ ਡੇ ਨਹੀਂ ਸਿੰਮੀ ਦਾ ਫੋਨ ਨਹੀਂ ਆਇਆ, ਤੇ ਮੈਂ ਚੱਲ ਮੈਂ ਆਪ ਹੀ ਕਰੂੰਗੀ ਹੁਣ ਜਾ ਕੇ।
ਠੀਕ ਹੈ ਠੀਕ ਹੈ, ਚੱਲ ਵਧੀਆ ਕੀਤਾ, ਮੇਰੇ ਕੋਲ ਤਾਂ ਨੰਬਰ ਵੀ ਹੈ ਨਹੀਂ ਸੀ। ਮੈਂ ਸੋਚੀ ਨੀ ਗੱਲ ਕਿੱਦਾਂ ਕਰਾਂਗੀ ਸੰਦੀਪ ਨਾਲ।
ਮੈਂ ਨਾ ਅੱਛਾ ਅੱਛਾ, ਨਹੀਂ ਨਹੀਂ, ਕੱਲ੍ਹ ਹੀ ਲਿਆ ਫੋਨ ਹਜੇ, ਤੇ ਮੈਂ ਪਹਿਲਾਂ ਸਿੰਮੀ ਨੂੰ ਕਰਦੀ ਆ।
ਅੱਛਾ। ਠੀਕ ਆ।
ਹੋਰ ਘਰ ਠੀਕ ਠਾਕ ਆ ਸਾਰੇ?
ਹਾਂਜੀ ਠੀਕ ਠਾਕ ਆ। ਸੰਦੀਪ ਬੜੀ ਢਿੱਲੀ ਜੀ ਬੋਲਣ ਦੀ ਮੈਨੂੰ ਲੱਗਦੀ।
ਆ ਜੇ। ਨਹੀਂ ਨਹੀਂ, ਢਿੱਲੀ ਮੈਂ ਕੀ ਬੋਲਣਾ ਵਾ, ਸਗੋਂ ਮੇਰੀ ਸਹੇਲੀ ਨਾਲ ਗੱਲ ਹੋਣ ਡਈ ਆ, ਮੈਂ ਤਾਂ ਬੜੀ ਖੁਸ਼ ਵਾਂ।
ਹੂੰ। ਨਹੀਂ ਨਹੀਂ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ।
ਉਹ ਨਹੀਂ ਨਹੀਂ, ਇੱਥੇ ਸਭ ਕੁਝ ਵਧੀਆ ਵਾ, ਤੇਰੇ ਭਾਜੀ ਦਾ ਸੁਭਾਅ ਵੀ ਚੰਗਾ ਵਾ, ਸੱਸ ਵੀ ਚੰਗੀ ਆ।
ਹੂੰ। ਚੱਲ ਫਿਰ ਤੇ ਵਧੀਆ ਵਾ ਤੇ। ਹੂੰ।
ਹਾਂ।
ਭਾਜੀ ਹੁਣਾਂ ਦਾ ਸੁਭਾਅ ਠੀਕ ਆ?
ਠੀਕ ਠਾਕ ਵਧੀਆ।
ਮਾਸੀ ਜੀ?
ਹਾਂਜੀ ਹਾਂਜੀ, ਠੀਕ ਠਾਕ ਵਧੀਆ ਸਾਰੇ। ਤਿੰਨੇ ਜਾਣੇ ਤੇ ਹੀ ਹੈਗੇ ਆ।
ਠੀਕ।
ਆਹੋ ਫਿਰ।
ਹਾਂ, ਹੋਰ ਆਵੀਂ ਤੂੰ ਵੀ ਕਿਸੇ ਦਿਨ।
ਕੋਈ ਨੀ, ਆਵਾਂਗੀ ਜ਼ਰੂਰ। ਕੋਈ ਨੀ, ਪਿੰਡ ਆਏਗੀ ਨਾ ਤੁਹਾਡੇ ਘਰ ਵੀ ਫੇਰਾ ਮਾਰਦੀ ਇੱਕ ਵਾਰੀ। ਨਾਲ ਲੈ ਆਈ ਭਾਜੀ ਨੂੰ ਵੀ।
ਕੋਈ ਗੱਲ ਨੀ, ਕੋਈ ਗੱਲ ਨੀ, ਜ਼ਰੂਰ ਆਉਂਗੀ ਮੈਂ, ਆਉਣਾ ਕਿਉਂ ਨਹੀਂ ਆ। ਹੋਰ ਹਾਂ ਹਾਂ ਵਧੀਆ ਵਧੀਆ।
ਹੋਰ?
ਚੱਲ ਠੀਕ ਆ, ਕਰ ਲੈ ਫਿਰ ਤੂੰ ਵੀ ਕੰਮ। ਮੈਂ ਫੇਰ ਕਰੂੰਗੀ ਫੋਨ ਤੈਨੂੰ।
ਠੀਕ ਆ ਠੀਕ ਆ। ਠੀਕ ਆ, ਇਹ ਨੰਬਰ ਤੇਰਾ ਹੀ ਹੈ ਨਾ?
ਹਾਂ, ਇਹ ਨੰਬਰ ਮੇਰਾ ਹੀ ਆ, ਸੇਵ ਕਰ ਲਈ ਹੁਣ।
ਠੀਕ ਆ, ਚੱਲ ਠੀਕ ਆ।
ਲਾ ਦਿਆ ਕਰੀ ਆਪੇ ਫੋਨ ਜਦੋਂ ਮੇਰਾ ਨਾ ਟਾਈਮ ਲੱਗਾ ਤੇ।
ਨਹੀਂ ਨਹੀਂ, ਮੈਂ ਤਾਂ ਲਾ ਲਾ ਕਰਾਂਗੀ, ਕੋਈ ਗੱਲ ਨੀ।
ਚੱਲ ਠੀਕ ਆ, ਚੰਗਾ।
ਚੰਗਾ ਚੰਗਾ।
ਚੱਲ ਆ ਵੀ ਵਧੀਆ ਹੋ ਗਿਆ, ਸਿੰਮੀ ਨਾਲ ਗੱਲ ਹੋ ਗਈ। ਪਤਾ ਤੇ ਉਹਨੂੰ ਲੱਗ ਗਿਆ ਸੀ ਕਿ ਚੁੱਪ ਚੁੱਪ ਜੀ ਆ, ਕੋਈ ਨਾ ਕੋਈ ਗੱਲ ਤੇ ਜ਼ਰੂਰ ਹੋਊਗੀ। ਪਰ ਸਿੰਮੀ, ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਬੜਾ ਕਹਿੰਦੀ ਹੁੰਦੀ ਸੀ ਕਿ ਮੈਂ ਨਾ ਸਹੁਰਿਆਂ ਦਾ ਘਰ ਵੱਡਾ ਹੀ ਲੱਭਣਾ ਵਾ, ਮੁੰਡਾ ਵੀ ਚੰਗਾ ਹੋਵੇ।
ਬੈਠੇ ਆ।
ਹਾਂ, ਮੁੱਕ ਗਿਆ ਕੰਮ ਧੰਦਾ?
ਹਾਂਜੀ, ਕੰਮ ਧੰਦਾ ਤੇ ਮੁੱਕ ਹੀ ਗਿਆ ਵਾ।
ਅੱਛਾ।
ਤੇ ਉਹ ਤੁਸੀਂ ਕਿੱਦਾਂ ਕਰ ਲਿਆ ਬਾਹਰ ਪੈਲੀਆਂ ਦਾ ਕੰਮ ਕਿ ਨਹੀਂ ਹਲੇ?
ਕਣਕ ਕੁਣਕ ਤੇ ਬੀਜੀ ਗਈ ਆ, ਇਹੋ ਰਹਿ ਗਈਆਂ ਵੱਟਾਂ ਪਾਉਣ ਵਾਲੀਆਂ ਤੇ ਮੈਂ ਚੱਲਿਆ ਸੀ ਬਸ, ਮੈਂ ਕਿਹਾ ਜਾਨਾ ਵਾਂ ਪਾਉਣ।
ਅੱਛਾ। ਠੀਕ ਆ।
ਉਹ ਜਿੰਦਰਾ ਲਿਆਉਣਾ ਸੀ ਤੇ ਉਹ ਡਿਆ ਵਾ ਆਪਣੀਆਂ ਵੱਟਾਂ ਪਾਉਣ ਤੇ ਉਹ ਆਂਦਾ ਅੱਧੇ ਘੰਟੇ ਤੱਕ ਆ ਜੀ।
ਠੀਕ ਠੀਕ ਆ।
ਆਹੋ।
ਚੱਲ ਉਹ ਤੇ ਵਧੀਆ ਵਾ।
ਉਦਾਂ ਨਾ ਉਹ ਪ੍ਰਾਹੁਣੇ ਦਾ ਸੁਭਾਅ ਸੁਭੂਅ ਤੇ ਮੈਨੂੰ ਵਧੀਆ ਹੀ ਲੱਗਾ।
ਨਹੀਂ ਨਹੀਂ, ਸੁਭਾਅ ਸਾਰਿਆਂ ਦਾ ਹੀ ਬੜਾ ਚੰਗਾ ਵਾ।
ਆਹੋ।
ਹੁਣ ਜੇ ਉਹਦੀ ਮੰਮੀ ਆ, ਉਹ ਵੀ ਵਿਚਾਰੀ ਕਿੰਨੀ ਭੋਲੀ ਜੀ ਤੇ ਕਿੰਨੀ ਚੰਗੀ ਆ, ਕਿਤੇ ਵਾਧੂ ਗੱਲ ਨਹੀਂ ਕਰਨ ਡਈ।
ਹੂੰ। ਨਹੀਂ, ਉਦਣ ਗੱਲਾਂ ਬਾਤਾਂ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਵਾ।
ਨਾ।
ਐਂ ਹੱਸ ਹੱਸ ਕੇ ਗੱਲਾਂ ਕਰਦਾ ਸੀ, ਕੋਈ ਗੱਲ ਹੀ ਨਹੀਂ।
ਕੋਈ ਨਹੀਂ ਆ, ਬਾਕੀ ਇਹ ਆ ਵੀ ਮਿਲਿਆ ਵਰਤਿਆਂ ਪਤਾ ਲੱਗਦਾ ਵਾ ਭੈਣ ਭਰਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ।
ਹੂੰ ਹੂੰ। ਆਹ।
ਹੁਣ ਚਲੋ ਇਹ ਆਏ ਆ, ਮੁੜ ਕੇ ਬਾਅਦ ਚਲੋ ਤੁਸੀਂ ਜਾਇਓ ਤੇ ਆਪੇ ਪਤਾ ਲੱਗ ਜਾਂਦਾ ਵਾ ਕੀ ਹਿਸਾਬ ਕਿਤਾਬ ਅਗਲੇ ਦਾ ਤੇ ਕੀ ਨਹੀਂ।
ਹੂੰ ਹੂੰ। ਓਏ ਆਹ ਬਣਾਉਂਦੇ ਆ ਕਿਸੇ ਦਿਨ ਸਲਾਹ, ਫਿਰ ਜਾਂਦੇ ਆ ਲੈ ਕੇ ਆਉਂਦੇ ਆ ਉਹਨੂੰ, ਫਿਰ ਰਹੂਗੀ ਆਪੇ ਦੋ ਦਿਨ ਇੱਥੇ।
ਆਹੋ। ਆਹੋ, ਚਲੋ ਕੋਈ ਨੀ, ਆਪੇ ਰਹਿ ਜੂਗੀ ਆ ਕੇ, ਹੁੰਦਾ ਹੀ ਆ।
ਮੈਂ ਚੱਲ ਕਣਕ ਕੁਣਕ ਬੀਜੀ ਜਾਏ ਨਾ ਤੇ ਫਿਰ ਜਾਵਾਂਗੇ।
ਆਹੋ, ਨਹੀਂ ਚਲੋ ਬੜਾ ਵਧੀਆ ਵਾ, ਇਹੋ ਹੀ ਵੀ ਚੱਲ ਕੁੜੀ ਆਪਣੇ ਘਰ ਚੰਗੀ ਰਵੇ, ਹੋਰ ਕੀ ਚਾਹੀਦਾ ਵਾ।
ਆਹੋ। ਹੂੰ ਹੂੰ। ਰਹਿ ਗਏ ਆ ਦੋ ਢਾਈ ਕਿੱਲੇ ਬੀਜਣ ਵਾਲੇ, ਫਿਰ ਬਹਿ ਕੇ ਕਿਸੇ ਦਿਨ ਕਰ ਲੈਂਦੇ ਆ ਸਲਾਹ ਵੀ ਕਿੱਦਣ ਜਾਣਾ ਵਾ।
ਹੂੰ ਕੋਈ ਗੱਲ ਨਹੀਂ ਆ, ਪੁੱਛ ਲੈਨੇ ਇਹਨਾਂ ਨੂੰ, ਮੰਮੀ ਹੋਣਾ ਨੂੰ।
ਆਹੋ। ਤੇ ਜਿਹੜਾ ਲੀੜਾ ਲੱਤਾ ਲਿਆਉਣਾ ਵਾ ਕਿਸੇ ਨੂੰ ਦੇਣ ਦੂਣ ਵਾਲਾ, ਉਹ ਲੈ ਆਵਾਂਗੇ ਨਾਲੇ।
ਕੋਈ ਨੀ, ਉਹ ਵੀ ਲੈ ਆਵਾਂਗੇ, ਚੱਲ ਜਾਂਗੇ ਕਿਸੇ ਦਿਨ ਤੇ ਫਿਰ ਜਾ ਕੇ ਲੈ ਆਵਾਂਗੇ।
ਹੂੰ। ਆ ਉਹਦਾ ਫੋਨ ਫਾਨ ਆਇਆ ਉਹਦਾ?
ਨਹੀਂ, ਫੋਨ ਆਈ ਤੇ ਨੀ ਗਾ ਆਇਆ ਹੈਗਾ ਤੇ ਨਾ ਮੈਂ ਕੀਤਾ ਹੀ ਆ।
ਹੂੰ। ਅੱਛਾ।
ਕੋਈ ਨੀ, ਆਪੇ ਕਰ ਦੂਗੀ ਜਦੋਂ ਕਰਨਾ ਹੋਊਗਾ।
ਚੱਲ ਆਪੇ ਕਰ ਦੂਗੀ।
ਆਹੋ। ਤੇ ਉਹ
ਘਰ ਹੀ ਫਿਰ ਕੋਈ ਨਾ ਕੋਈ ਆਇਆ ਜਾਇਆ ਰਹਿੰਦਾ ਵਾ। ਵਿਆਹ ਜੋ ਹੋਇਆ ਹੁਣ।
ਉਹ ਹੀ ਘਰ ਵੀ ਕੋਈ ਨਾ ਕੋਈ ਆ ਜਾਂਦਾ ਵਾ, ਉਹਦਾ ਕਰਕੇ ਫਿਰ ਹੋ ਜਾਂਦਾ ਵਾ ਵੀ ਚੱਲ ਐਵੇਂ ਘੜੀ ਮੁੜੀ ਫੋਨ ਲਾਉਣਾ ਵਾ ਤੇ ਹਨਾ ਅਗਲਾ ਵੀ ਕੰਮ ਕਰਦਾ ਹੁੰਦਾ, ਫਿਰ ਸੱਸ ਹੀ ਐਵੇਂ ਆਖੂਗੀ ਵੀ ਲੈ ਹੁਣ ਜੇ ਵਿਆਹ ਕੇ ਘੱਲ ਹੀ ਦਿੱਤੀ ਤੇ ਫੋਨ ਤੇ ਹੀ ਲੱਗੇ ਰਹਿੰਦੇ ਆ।
ਆਹੋ। ਹੂੰ ਹੂੰ। ਉਹ ਆਹੋ, ਇਹ ਵੀ ਗੱਲ ਠੀਕ ਵਾ।
ਆਹੋ, ਤੇ ਚਲੋ ਇਹ ਵੀ ਬੰਦਾ ਹਿਸਾਬ ਨਾਲ ਹੀ ਕਰੇ ਤੇ ਚੰਗਾ ਰਹਿੰਦਾ ਵਾ।
ਹੂੰ ਹੂੰ।
ਤੇ ਕਰ ਲਓ ਤੁਸੀਂ ਪੈਲੀਆਂ ਦਾ ਕੰਮ ਫਿਰ।
ਚੱਲ ਮੈਂ ਵੇਖਣਾ ਵਾ, ਮੈਂ ਕੱਢਾਂ ਫਿਰ ਟਰੈਕਟਰ ਤੇ ਮੈਂ ਜਾਵਾਂ ਹੈਂ।
ਆਹੋ, ਚਲ ਕੋਈ ਨੀ, ਜਾਓ ਤੇ ਰੋਟੀ ਆ ਕੇ ਖਾਣੀ ਹੋਣੀ ਆ।
ਆਹੋ। ਕੋਈ ਨਹੀਂ, ਆਣ ਕੇ ਖਾ ਲੈਣਾ।
ਚੱਲ ਬਸ ਇਹੋ ਹੀ ਵੀ ਇਹਦਾ ਭਾਰਾ ਸਿਰ ਤੋਂ ਲਾਉਣਾ ਸੀ, ਉਹ ਤੇ ਗਿਆ ਵਾ ਲੱਥ। ਸਮਝ ਨਹੀਂ ਆਉਂਦੀ ਇੱਕ ਤੇ ਨਾ ਆ ਮਾਤਾ ਪਤਾ ਨੀ ਕਿੱਧਰ ਤਿਆਰ ਹੋਈ ਫਿਰਦੀ ਏ, ਵੀ ਜੇ ਤੈਨੂੰ ਕਹਿ ਹੀ ਦਿੱਤਾ ਵੀ ਮੰਮੀ ਠੀਕ ਨਹੀਂ ਆ ਤੇ ਆਰਾਮ ਦੇ ਨਾਲ ਬਹਿ ਜਾ ਹਾਂ। ਮੈਂ ਹੁਣ ਪਤਾ ਹੀ ਲੈਣ ਜਾਣਾ ਵਾ, ਐਡੀ ਇਹ ਹੈਗੀ ਆ ਨਾ, ਇਹਨੇ ਹੁਣ ਜਾ ਕੇ ਰਹਿਣਾ ਵੇਖੀ ਜਿੱਥੇ ਤੱਕ ਮੈਨੂੰ ਪਤਾ ਵਾ। ਤੇ ਕੋਈ ਨਹੀਂ ਆ, ਫੋਨ ਕਰਦੀ ਆ, ਚਾਹੇ ਮੰਮੀ ਨੂੰ ਲਾਉਣੀ ਆ ਵੀ ਚਾਹੇ ਤੇ ਆ ਕੇ ਭਰਾ ਇੱਥੋਂ ਹੋ ਜਾਓ, ਤੇ ਚਾਹੇ ਇਹ ਆ ਵੀ ਇਹਨਾਂ ਨੇ ਆ ਜਾਣਾ ਤੇ ਮੁੜ ਕੇ ਇਹਨਾਂ ਕੋਲ ਆਖਿਓ। ਪਹਿਲਾਂ ਹੀ ਦੱਸ ਦਿੰਨੀ ਆ, ਉਹਨਾਂ ਦਾ ਕਹਿਣਾ ਜੇ ਚਲ ਗਏ ਵੀ ਮੰਮੀ ਤੇਰੀ ਠੀਕ ਠਾਕ ਵਾ, ਉਹ ਤੇ ਚੰਗੀ ਭਲੀ ਤੁਰੀ ਫਿਰਦੀ ਆ, ਤੇ ਇਹਨੇ ਸਿਆਪਾ ਆ ਕੇ ਪਾ ਦੇਣਾ ਵਾ ਇੱਥੇ। ਇਹ ਤੋਂ ਚੰਗਾ ਇਹੋ ਹੀ ਆ ਕਿ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੰਨੀ ਆ।